ਜੀ।
ਫਿਰੋਜ਼ਪੁਰ ਕੀ ਹੋਇਆ ਸਾਰਿਆਂ ਨੂੰ ਪਤਾ ਨਾ। ਬੰਦਿਆਂ ਕੋ ਤੈਨੂੰ ਇੱਕ ਚੀਜ਼ ਕਹਿਤੀ ਆ ਕਿ ਪੈਸੇ ਚਾਹੀਦੇ ਨੇ ਪੰਜਾਹ ਲੱਖ ਰੁਪਈਆ, ਜਿੱਥੇ ਮਰਜ਼ੀ ਭੱਜ ਲੈ, ਤੇਰੇ ਤੋਂ ਲੈਣੇ ਆ ਤੇ ਮੈਨੂੰ ਲੈਣੇ ਆਉਂਦੇ ਆ, ਠੀਕ ਆ। ਤੇ ਜਿੱਥੇ ਤੂੰ ਕਹੇਗਾ ਨਾ ਤੈਨੂੰ ਟੱਕਰੂੰਗਾ, ਤੇਰੇ ਤੇਰੇ ਪਰਿਵਾਰ ਨੂੰ ਵੀ।
ਜਿੱਥੇ ਕਿ ਆਏ ਦਿਨ ਵੱਧ ਰਹੀਆਂ ਕ੍ਰਾਈਮ ਦੀਆਂ ਵਾਰਦਾਤਾਂ ਤੋਂ ਲੋਕੀ ਦੁਖੀ ਹੋ ਚੁੱਕੇ ਨੇ ਅਤੇ ਉਹਨਾਂ ਦੇ ਵਿਚਕਾਰ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ, ਸਹਿਮ ਦਾ ਮਾਹੌਲ ਬਣ ਗਿਆ ਹੈ। ਆਪਣੇ ਆਪ ਨੂੰ ਆਪਣੇ ਹੀ ਸੂਬੇ ਦੇ ਵਿੱਚ ਹੁਣ ਅਸੁਰੱਖਿਅਤ ਮਹਿਸੂਸ ਕਰਨ ਲੱਗ ਪਏ ਨੇ। ਉੱਥੇ ਹੀ ਦੱਸ ਦਈਏ ਕਿ ਹੁਣ ਅ, ਆਰੋਪੀਆਂ ਦੇ ਵੱਲੋਂ ਹੁਣ ਇੰਟਰਨੈਟ ਕਾਲ ਰਾਹੀਂ ਵਿਦੇਸ਼ੀ ਨੰਬਰ ਤੋਂ ਫਿਰੌਤੀਆਂ ਮੰਗਣ ਦਾ ਵੀ ਮਾਮਲਾ ਜਿਹੜਾ ਹੈ ਉਹ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦਾ ਮਾਮਲਾ ਹੈ, ਜਿੱਥੇ ਇੱਕ ਨੌਜਵਾਨ ਨੂੰ ਵਿਦੇਸ਼ੀ ਨੰਬਰ ਤੋਂ ਇੰਟਰਨੈਟ ਰਾਹੀਂ ਕਾਲ ਕੀਤੀ ਜਾਂਦੀ ਹੈ ਤੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ, ਜਿਸ ਤੋਂ ਬਾਅਦ ਘਰ ਦੇ ਅ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਘਬਰਾ ਕੇ ਡਰ ਗਏ ਅਤੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ ਕਿ ਜਿਹੜੀ ਫਿਰੌਤੀ ਮੰਗੀ ਗਈ ਹੈ ਸਾਨੂੰ ਅ, ਘਰਦਿਆਂ ਨੂੰ ਅ, ਸੁਰੱਖਿਆ ਮੁਹੱਈਆ ਕਰਾਈ ਜਾਵੇ ਅਤੇ ਜਿਸ ਵਿਅਕਤੀ ਨੇ ਵੀ ਕਾਲ ਕੀਤੀ ਹੈ ਜਲਦ ਤੋਂ ਜਲਦ ਇਸ ਦਾ ਪਤਾ ਲਗਾ ਕੇ ਉਸ ਨੂੰ ਅ, ਗ੍ਰਿਫਤਾਰ ਕੀਤਾ ਜਾਵੇ।
ਡਿਟੇਲ ਤੁਹਾਡੀ ਸਾਰੀ ਆ ਮੇਰੇ ਕੋਲੇ, ਠੀਕ ਆ।
ਜੀ ਵੀਰ ਜੀ। ਜੀ।
ਗੱਲ ਏਦਾਂ ਹੈਗੀ ਆ ਕਿ ਬੰਦਿਆਂ ਕੋ ਮੈਨੂੰ ਪਤਾ ਵੀ ਤੇਰੀ ਪਹੁੰਚ ਵੀ ਬਹੁਤ ਹੈ, ਤੇਰੀ ਪਹੁੰਚ ਐਮ ਐਲ ਏ ਨਾਲ ਆ, ਠੀਕ ਆ। ਤੇਰੀ ਸਾਰੀ ਡਿਟੇਲ ਕਢਾਈ ਬੈਠਾ, ਤੂੰ ਫੋਨ ਨਹੀਂ ਨਾ ਚੱਕਦਾ ਗਾ, ਨਾ ਚੱਕ,
ਹਾਂਜੀ। ਠੀਕ ਹੈ ਜੀ।
ਠੀਕ ਆ।
ਠੀਕ ਹੈ।
ਰੁਪਈਆ ਪੰਜਾਹ ਲੱਖ ਰੁਪਈਆ ਚਾਹੀਦਾ, ਸਮਝ ਗਿਆ?
ਕੌਣ ਬੋਲ ਰਹੇ ਤੁਸੀਂ ਵੀਰ ਜੀ?
ਤੇ ਜਿੱਥੇ ਮਰਜ਼ੀ, ਮੈਂ ਜਿਹੜਾ ਮਰਜ਼ੀ ਬੋਲਦਾ ਹਾਂ ਯਾਰ, ਤੂੰ ਉਹ ਤੋਂ ਕੀ ਲੈਣਾ, ਤੇਰੇ ਕੋਲੇ ਨੰਬਰ ਆ ਗਿਆ ਨਾ,
ਹਾਂਜੀ।
ਠੀਕ ਆ। ਪੰਜਾਹ ਲੱਖ ਰੁਪਈਆ ਚਾਹੀਦਾ, ਤੇਰੀ ਡਿਟੇਲ ਹੈਗੀ ਮੇਰੇ ਕੋਲੇ ਸਾਰੀ। ਤੇਰੀ ਘਰ ਵਾਲੀ ਦਾ ਨਾਮ ਮਨਕੀਤ ਕੌਰ, ਠੀਕ ਆ।
ਜੀ। ਜੀ।
ਅਟਾਰੀ ਦੇ ਆ ਤੁਸੀਂ,
ਜੀ।
ਸਮਝ ਗਿਆ? ਕੋਕਾ ਕੋਲਾ ਦਾ ਤੁਸੀਂ ਕੰਮ ਕਰਦੇ, ਸਕੂਲ ਆ ਤੇਰਾ ਤੇ ਤੇਰੀ ਘਰ ਵਾਲੀ ਉੱਥੇ ਦੀ ਪ੍ਰਿੰਸੀਪਲ ਆ,
ਜੀ। ਤੇ ਵੀਰ ਤੇ ਵੀਰ ਜੀ ਮੈਂ ਦੇਖੋ ਮੇਰੀ ਗੱਲ।
ਤੇ ਤੇਰੇ ਭਰਾ ਜਿਹੜਾ ਤੇਰਾ ਸਾਲਾ ਹੈ, ਸਾਲਾ, ਮੇਰੀ ਗੱਲ ਪੰਜਾਬੀ ਚ ਸੁਣ ਲੈ, ਮੇਰੇ ਕੋਲੇ ਸਾਰੀ ਡਿਟੇਲ ਆ।
ਹਾਂਜੀ।
ਤੈਨੂੰ ਦੋ ਜੇ ਦੋ ਦਿਨ ਫੋਨ ਨਹੀਂ ਕਰਿਆ ਨਹੀਂ ਸੀ ਨਾ, ਤੇ ਉਹਦਾ ਇਹੀ ਕਾਰਨ ਸੀਗਾ, ਤੈਨੂੰ ਫੋਨ ਨਹੀਂ ਕਰਿਆ ਸੀਗਾ।
ਹਾਂਜੀ। ਜੀ।
ਤੈਨੂੰ ਡਿਟੇਲ ਦੱਸਤੀ ਆ, ਪੰਜਾਹ ਲੱਖ ਰੁਪਏ ਚਾਹੀਦਾ, ਦੋ ਦਿਨਾਂ ਦਾ ਟਾਈਮ ਦਿੱਤਾ, ਠੀਕ ਆ।
ਜੀ। ਜੀ।
ਕਿਸੇ ਗਲਤ ਫਹਿਮੀ ਚ ਨਾ ਰਹੀਂ ਕਿ ਮੈਂ ਪੁਲਿਸ ਕੋਲੇ ਜਾਊਂਗਾ ਜਾਂ ਤੇਰੀ ਕੋਈ ਪੁਲਿਸ ਮਦਦ ਕਰੂਗੀ,
ਜੀ। ਜੀ। ਪਰ ਵੀਰ ਜੀ ਮੇਰੀ ਗੱਲ ਸੁਣੋ, ਮੈਂ ਪੰਜਾਹ ਲੱਖ ਰੁਪਈਆ ਕਿੱਥੋਂ ਦੇਵਾਂ, ਕਾਹਦਾ ਦੇਵਾਂ?
ਠੀਕ ਹੈ। ਮੈਂ ਕੋਈ ਗੱਲ ਨਹੀਂ ਸੁਣੀ, ਮੇਰੀ ਸੁਣ ਲਓ ਜੀ ਗੱਲ।
ਜੀ।
ਫਿਰੋਜ਼ਪੁਰ ਕੀ ਹੋਇਆ ਸਾਰਿਆਂ ਨੂੰ ਪਤਾ ਨਾ,
ਨਹੀਂ ਵੀਰੇ, ਮੈਨੂੰ ਨਹੀਂ ਇਹ ਪਤਾ।
ਠੀਕ ਹੈ? ਨਹੀਂ ਪਤਾ ਅਖਬਾਰ ਪੜ੍ਹੋ, ਠੀਕ ਆ, ਖਬਰਾਂ ਸੁਣੋ। ਬਾਅਦ ਦੇ ਵਿੱਚ ਤੁਹਾਡੇ ਵਰਗੇ ਦੇ ਨਾ ਜਿਹੜੇ ਨਾਲ ਦੇ ਸੱਜਣ ਹੁੰਦੇ ਆ ਨਾ, ਫਿਰ ਉਹ ਇਹ ਕਹਿੰਦੇ ਹੁੰਦੇ ਵੀ ਪਰਿਵਾਰ ਦਾ ਕੀ ਕਸੂਰ ਸੀਗਾ।
ਪਰ ਵੀਰ ਜੀ ਮੇਰੀ ਗੱਲ ਸੁਣੋ, ਮੈਨੂੰ ਤੁਸੀਂ ਬੋਲਦੇ ਕੌਣ ਜੀ, ਮੈਨੂੰ ਉਹ ਤੇ ਦੱਸੋ।
ਮੇਰੇ ਯਾਰ ਮੈਂ ਤੈਨੂੰ ਦੱਸੀ ਜਾਂਦਾ, ਚੋਪੜਾ ਗੱਲ ਕਰਦਾ, ਤੂੰ ਉਹ ਤੋਂ ਕੀ ਲੈਣਾ, ਨਾ ਤੈਨੂੰ ਦੱਸਤਾ ਹੀ, ਠੀਕ ਹੈ, ਪੂਰਾ ਨਾਂ ਵੀ ਤੈਨੂੰ ਦੱਸ ਦੂੰਗਾ।
ਕੋਲਾ ਦਾ ਡੈਂਪ, ਕੋਕਾ ਕੋਲਾ ਦਾ ਕਾਰੋਬਾਰ ਕਰਦਾ ਔਰ ਇੱਕ ਸੰਸਥਾ ਦਾ ਸਕੂਲ ਚਲਾਉਂਦਾ।
ਜੋ ਤੁਸੀਂ ਦੇਖ ਹੀ ਰਹੇ ਕਿ ਅੱਜ ਦੇ ਜੋ ਹਾਲਾਤ ਹੋਏ ਆ, ਆਏ ਦਿਨ ਆਏ ਦਿਨ ਫਰੌਤੀਆਂ ਦੀਆਂ ਧਮਕੀਆਂ ਆਉਂਦੀਆਂ, ਜੇ ਫਰੌਤੀਆਂ ਨਹੀਂ ਦਿੱਤੀਆਂ ਜਾਂਦੀਆਂ ਤੇ ਲੋਕਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਉਹੀ ਕੰਮ ਮੇਰੇ ਨਾਲ ਹੋਇਆ, ਮੈਨੂੰ ਇੱਕ ਹਫ਼ਤੇ ਤੋਂ ਧਮਕੀਆਂ ਆ ਰਹੀਆਂ ਸੀ। ਔਰ ਠੀਕ ਹੈ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਵੀ ਆ ਕਿ ਉਹਨਾਂ ਨੇ ਸਿਕਿਉਰਿਟੀ ਦਿੱਤੀ ਹੋਈ ਆ, ਬਾਹਰ ਲਾਈ ਹੋਈ ਆ। ਔਰ ਮੈਂ ਅੰਦਰ ਆਪਣੇ ਘਰ ਦੇ ਵਿੱਚ ਇੱਕ ਜੇਲ੍ਹ ਵਾਂਗੂ, ਆਪਣਾ ਬੱਚਾ ਸਕੂਲੋਂ ਢਾਹ ਕੇ, ਮੇਰੀ ਵਾਈਫ ਪ੍ਰਿੰਸੀਪਲ ਆ, ਸਕੂਲ 'ਚ ਨਹੀਂ ਜਾ ਰਹੀ, ਉਹ ਵੀ ਬੱਚਿਆਂ ਦੀ ਪੜ੍ਹਾਈ ਦਾ ਕੰਮ ਖਰਾਬ ਹੋ ਰਿਹਾ ਔਰ ਅੰਦਰੇ ਅੰਦਰ ਘੁੱਟ ਰਹੀ।
ਜਿਹੜੀ ਜਿਹੜੀ ਧਮਕੀ ਆ ਰਹੀ ਹੈ, ਕਿੰਨਾ ਬੰਦਿਆਂ ਵੱਲੋਂ ਆ ਰਹੀ ਹੈ?
ਇਹ ਬਾਹਰ ਦੇ ਨੰਬਰ ਤੋਂ ਆ ਰਹੀ ਆ ਔਰ ਜੋ ਵੀ ਕੁਛ ਹੈਗਾ ਨਾ ਸ਼ਾਇਦ ਪੁਲਿਸ ਨੂੰ ਪਤਾ ਵੀ ਉਹਨਾਂ ਕੀ ਟਰੇਸ ਕੀਤਾ।
ਵੀਡੀਓ ਕਾਲ ਆ ਰਹੀ ਹੈ ਕਿ ਕਿਦਾਂ ਨੈਟ ਕਾਲਿੰਗ ਆ ਰਹੀ ਹੈ?
ਨਹੀਂ, ਨੈਟ ਕਾਲਿੰਗ ਆ ਰਹੀ, ਨੈਟ ਕਾਲਿੰਗ ਆ ਰਹੇ, ਕਾਲਿੰਗ ਕਰ ਰਹੇ ਆ, ਕਾਲ ਕਰ ਰਹੇ ਬਾਰ-ਬਾਰ। ਪਹਿਲਾਂ ਤਾਂ ਮੈਨੂੰ ਕਾਫੀ ਪਹਿਲਾਂ ਵੀ ਕਾਲਾਂ ਆਉਂਦੀਆਂ ਸੀ, ਪਰ ਮੈਂ ਚੁੱਕਦਾ ਨਹੀਂ ਹੁੰਦਾ ਬਾਹਰ।
ਕੀ ਕਹਿੰਦੇ ਕੀ ਹੈ?
ਮੈਨੂੰ ਪਹਿਲਾਂ ਪੰਜਾਹ ਲੱਖ ਰੁਪਏ ਦੀ ਜਿਹੜਾ ਇਹਨਾਂ ਨੇ ਫਰੌਤੀ ਮੰਗੀ ਸੀ ਜੀ, ਔਰ ਜਿਸ ਦੇ ਵਿੱਚ ਮੈਂ ਜ਼ਿਆਦਾ ਉਹਨਾਂ ਨੂੰ ਹਾਂ ਨਾ ਦਾ ਕੋਈ ਜਵਾਬ ਨਹੀਂ ਦਿੱਤਾ। ਫਿਰ ਫੋਨ ਨਾ ਚੁੱਕਣ ਦੇ ਉੱਤੇ ਉਹਨਾਂ ਨੇ ਕਿਹਾ ਵੀ ਕਾਕਾ ਤੇਰਾ ਹੁਣ ਦਿਮਾਗ ਸੈੱਟ ਕਰਨਾ ਹੀ ਕਰਨਾ ਹੈ। ਤੇ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ, ਕੱਲ ਕੱਲ ਰਾਤ ਮੈਨੂੰ ਕੱਲ ਰਾਤ ਮੈਨੂੰ ਫੇਰ ਕਾਲ ਆਉਂਦੀ ਆ।
ਇੱਕ ਮਿੰਟ ਯਾਰ।
ਉਸ ਦੇ ਵਿੱਚ ਉਹ ਕਹਿੰਦਾ ਵੀ ਮੈਂ ਖੁਦ ਖੁਦ ਜਿਹੜਾ Aam Aadmi Party ਦਾ ਅਟਾਰੀ ਹਲਕੇ ਦਾ ਵਪਾਰ ਮੰਡਲ ਦਾ ਪ੍ਰਧਾਨ ਆ, ਅਸੀਂ Aam Aadmi Party ਵੱਲੇ ਸਭ ਤੋਂ ਅੱਗੇ ਲੱਗ ਕੇ ਜ਼ੋਰ ਲਾਇਆ। ਔਰ ਉਹ ਕਹਿੰਦਾ ਵੀ ਜ਼ੋਰ ਲਾ ਲਿਆ ਏ, ਤੁਹਾਡੇ ਐਮਐਲਏ ਨੇ ਵੀ ਜ਼ੋਰ ਲਾ ਲਿਆ ਲਾ ਲਿਆ ਪ੍ਰਸ਼ਾਸਨ ਨੇ ਕੱਖ ਨਹੀਂ ਮੇਰਾ ਕਰ ਸਕਦੇ। ਔਰ ਹੁਣ ਤੈਨੂੰ ਮੈਂ ਇਹ ਗੱਲ ਦੱਸਦਾ, ਭੱਜ ਲੈ ਜਿੰਨਾ ਭੱਜਣਾ ਹੀ, ਕਹਿੰਦਾ ਤੈਨੂੰ ਠੋਕਣਾ ਹੈ, ਤੇਰਾ ਪਰਿਵਾਰ ਠੋਕਣਾ, ਤੇਰਾ ਪੁੱਤ ਮਾਰਨਾ ਹੀ ਤੇ ਮਾਰਨਾ ਹੀ। ਔਰ ਇਹੀ ਗੱਲ ਮੈਂ ਫਿਰ ਵਾਰ-ਵਾਰ ਕਹਿਣਾ ਚਾਹੁੰਦਾ, ਉਹ ਇਹਨੂੰ ਗੈਂਗਸਟਰ ਨੂੰ ਗਾਲਾਂ ਵੀ ਕੱਢੀਆਂ, ਮੈਂ ਸਾਰਾ ਕੁਝ ਕੀਤਾ। ਔਰ
ਅੱਜ ਤੁ- ਅੱਜ ਤੁਸੀਂ ਲਾਈਵ ਹੀ ਹੋਏ ਇੱਥੇ?
ਹਾਂਜੀ
ਅੱਜ ਤੁਸੀਂ ਵੀਡੀਓ ਪਾਈ ਸੀ, ਲਾਈਵ ਹੋ ਕੇ ਇੱਥੇ।
ਹਾਂਜੀ ਉਹ ਉਹਨੂੰ ਡਿਲੀਟ ਕਰ ਦਿੱਤਾ ਗਿਆ ਸ਼ਾਇਦ, ਕਿਉਂਕਿ ਉਹਦੇ ਵਿੱਚ ਮੈਂ ਕੁਝ ਅਪਸ਼ਬਦ ਬੋਲ ਦਿੱਤੇ। ਮੇਰੀਆਂ ਧੀਆਂ, ਮੇਰੀਆਂ ਭੈਣਾਂ, ਮੇਰੇ ਬੱਚੇ ਪਿੰਡ ਦੇ ਨਾਲ ਸੀ, ਇਸ ਕਰਕੇ ਮੈਨੂੰ ਲੱਗਾ ਕਿ ਸ਼ਾਇਦ ਮੈਂ ਉਹ 'ਚ ਗਾਲਾਂ ਕੱਢੀਆਂ ਨੇ ਜੋ ਮੈਨੂੰ ਨਹੀਂ ਸੀ ਬੋਲਣਾ ਚਾਹੀਦਾ, ਇਸ ਕਰਕੇ ਮੈਂ ਉਹਨੂੰ ਡਿਲੀਟ ਕਰ ਦਿੱਤਾ।
ਕੋਈ ਲੱਗਦਾ ਪੁਰਾਣੀ ਰੰਜਿਸ਼ ਵੀ ਹੋ ਸਕਦੀ ਹੈ?
ਮੇਰੀ ਅੱਜ ਤੱਕ ਜੇ ਰੰਜਿਸ਼ ਹੁੰਦੀ ਤੇ ਆ ਸਾਰਾ ਪਿੰਡ ਮੇਰੇ ਅੱਧੀ ਕਾਲ ਤੇ ਤੇ ਖੜਾ ਨਾ ਹੁੰਦਾ।
ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਇਹ ਫਰੌਤੀ ਮੰਗਣ ਦਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਭਾਜੀ ਇਹਨੂੰ ਇੱਕ ਫੋਨ ਆਇਆ ਸੀ ਕਿਸੇ ਅਨਨੋਨ ਨੰਬਰ ਤੋਂ, ਜਿਹੜਾ ਬਾਹਰ ਦਾ ਨੰਬਰ ਸੀ, ਜਿਹਦੇ ਮਤ- ਇਹਨਾਂ ਨੂੰ ਕਿਹਾ ਕਿ ਸਾਨੂੰ ਪੰਜਾਹ ਲੱਖ ਰੁਪਈਆ ਦਿਓ ਤੇ ਆਪਾਂ ਜਿਸ ਸੰਬੰਧੀ ਆਪਾਂ ਪਰਚਾ ਦਰਜ ਕਰ ਦਿੱਤਾ ਗਿਆ ਵਾ।
ਹੂੰ ਹੂੰ
ਤੇ ਇਹ ਨੰਬਰ ਆਪਾਂ ਸਾਈਬਰ ਸੈੱਲ ਵਾਲਿਆਂ ਦੀ ਮਦਦ ਦੇ ਨਾਲ ਆਪਾਂ ਟਰੈਕ ਕਰਨ ਡਏ ਹਾਂ ਕਿ ਇਹ ਨੰਬਰ ਕਿੱਥੋਂ ਕਾਲ ਆਈ ਹੈ, ਕਿਹੜੇ ਦੇਸ਼ ਤੋਂ ਆਈ ਆ ਜਾਂ ਕਿਹੜਾ ਬੰਦਾ ਇਹਦੇ ਬਿਹਾਈਂਡ। ਉਹਨੇ ਚਿਰ ਲਈ ਇਹਨੂੰ ਇੱਕ ਗਨਮੈਨ ਵੀ ਦੇ ਦਿੱਤਾ ਗਿਆ ਵਾ ਤੇ ਇਹਦੇ ਘਰ ਦੇ ਲਾਗੇ ਗਸ਼ਤੀ ਵੀ ਵਧਾ ਦਿੱਤੀ ਗਈ ਆ। ਪੁਲਿਸ ਆਪਣੇ ਕੰਮ ਲਈ ਬਿਲਕੁਲ ਤਤਪਰ ਆ ਤੇ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰ
ਇਹ
ਸਰ, ਕੀ ਨਾਮ
ਲਿੱਤਾ ਜਾਊਗਾ।
ਮਾਮਲਾ ਪਹਿਲਾਂ ਕਿ ਜਾਂ ਹੋਰ ਹੀ ਇਸ ਦਾ ਮਾਮਲਾ ਸਾਹਮਣੇ ਆਇਆ ਢਾਈ ਲੱਗੇ ਚੋਂ?
ਦੱਸਦਾ ਆਪਣਾ ਗੈਂਗਸਟਰ ਜਿਹੜਾ?
ਨਹੀਂ, ਅਟਾਰੀ ਹਲਕੇ 'ਚ ਪਹਿਲਾਂ ਹੀ ਮਾਮਲਾ ਸਾਹਮਣੇ ਆਇਆ ਵਾ, ਪਹਿਲਾਂ ਅਟਾਰੀ ਹਲਕੇ 'ਚ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜੀ।
ਸਰ, ਕੀ ਨਾਮ ਦੱਸਦਾ ਪਿਆ ਜਿਹੜਾ ਮੁੰਡਾ ਆਪਣਾ ਗੈਂਗਸਟਰ ਜਿਹੜਾ ਆਪਣਾ ਕਹਿ ਰਿਹਾ?
ਗੈਂਗਸਟਰ ਹਾਲੀ ਆਪਣਾ ਨਾਮ ਨਹੀਂ ਕੋਈ ਦੱਸਦਾ ਪਿਆ, ਉਹ ਬਸ ਇਹੀ ਕਹਿ ਰਿਹਾ ਕਿ ਮੈਨੂੰ ਤੁਸੀਂ ਦੱਸ ਦਿਓ।
ਇੱਥੇ ਹੁਣੀ ਪਤਾ ਲੱਗਾ ਕਿ ਦੋ ਤਿੰਨ ਬੰਦੇ ਕਹਿੰਦੇ ਆਪਾਂ ਨੂੰ ਵੀ ਆਈਆਂ ਦੋ ਚਾਰ ਵਾਰੀ, ਪਰ ਪੁਲਿਸ ਨੇ ਹਾਲੇ ਤੱਕ ਕੋਈ ਸੁਣਿਆ।
ਪਰ ਨਹੀਂ, ਕਿਸੇ ਨੇ ਕੋਈ ਦਰਖਾਸਤ ਨਹੀਂ ਦਿੱਤੀ ਇਸ ਮੁਤਾਬਕ ਇਹਦੇ ਸੰਬੰਧੀ।
ਮੈਂ ਚਾਰ ਮਹੀਨੇ ਤੋਂ ਇੱਕ ਪੰਡਤ ਵੀ ਕਹਿ ਰਿਹਾ ਕਿ ਮੈਂ ਲੁੱਟਿਆ ਗਿਆ।
ਜੇ ਦਰਖਾਸਤ ਆਈ ਹੁੰਦੀ ਤਾਂ ਆਪਾਂ ਸੌ ਪਰਸੈਂਟ ਕਾਰਵਾਈ ਕਰਦੇ।
ਠੀਕ ਹੈ, ਹੁਣ ਅੱਗੇ ਸਰ ਆਪਣਾ ਇਹਨਾਂ ਦੇ ਕੀ ਕੀ ਹੈਗੀ ਆ ਚੱਲਣ ਦੀ ਕਾਰਵਾਈ?
ਇਹਦੀ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰਕੇ ਆਪਣਾ ਨੰਬਰ ਤੁਹਾਨੂੰ ਦੱਸ ਕੇ ਬੇਨਤੀ ਕੀਤੀ ਹੈ ਕਿ ਸਾਈਬਰ ਸੈੱਲ ਵਾਲਿਆਂ ਨੂੰ ਨੰਬਰ ਦੇ ਦਿੱਤਾ ਗਿਆ ਵਾ। ਜਲਦ ਤੋਂ ਜਲਦ ਉਹਦਾ ਰਜਿਸਟਰ ਕਰਕੇ ਕਿ ਕਿੱਥੇ ਦਾ ਨੰਬਰ ਹੈ ਜਾਂ ਉਹਦੇ ਨਾਲ ਕਿਹੜੇ ਇੱਥੇ ਲਿੰਕ ਹੈਗੇ ਨੇ ਜਿਹੜੇ ਬੰਦੇ ਨੂੰ ਇਨਫੋਰਮੇਸ਼ਨ ਦਿੰਦੇ ਨੇ ਜਾਂ ਜੋ ਜੋ ਉਹਦੇ ਨਾਲ ਹੈਗਾ ਵਾ ਉਹ ਕਰਕੇ।
ਸਰ, ਨੈਟ ਕਾਲਿੰਗ ਕਰਦੇ ਆ ਜਾਂ ਵੀਡੀਓ ਕਾਲਿੰਗ ਗੱਲ ਕਰਦੇ ਆ?
ਨਹੀਂ, ਨੈਟ ਕਾਲ।
ਨੈਟ ਕਾਲਿੰਗ ਕਰਦੇ ਆ। ਕਿੰਨੇ ਕੁ ਵਾਰੀ ਫੋਨ ਆ ਚੁੱਕੇ ਨੇ ਬੰਦੇ ਦਾ?
ਦੋ ਵਾਰੀ।
ਦੋ ਵਾਰੀ ਆ ਚੁੱਕੇ ਆ।
ਇਹ ਬਾਹਰੀ ਨੰਬਰ ਹੈ ਕਿ ਇੱਥੋਂ ਦਾ ਹੀ ਹੈ?
ਬਾਹਰ ਦਾ ਬਾਹਰ ਦਾ ਨੰਬਰ ਇੱਕ ਹੀ ਹੈ।
ਠੀਕ ਹੈ।